ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਮੈਂ ਤੁਹਾਨੂੰ ਦੱਸਣ ਜਾ ਰਿਹਾ ਕਿ ਕਈਆਂ ਘਰਾਂ ਦੇ ਵਿੱਚ ਜਿਹੜੀਆਂ ਬੀਬੀਆਂ ਨਾ ਬਹੁਤ ਸਿਆਣੀਆਂ ਹੁੰਦੀਆਂ, ਅਤੇ ਕਈਆਂ ਘਰਾਂ ਦੇ ਵਿੱਚ ਜਿਹੜੀਆਂ ਬੀਬੀਆਂ ਉਹ ਸਿਆਣੀਆਂ ਤਾਂ ਹੁੰਦੀਆਂ, ਪਰ ਉਹਨਾਂ 'ਚ ਇਹ ਕਮੀ ਹੁੰਦੀ ਹੈ ਕਿ ਉਹ ਘਰਦਿਆਂ ਦੀ ਜਾਂ ਵੱਡਿਆਂ ਦੀ ਗੱਲ ਨਹੀਂ ਮੰਨਦੀਆਂ। ਕੀ ਹੁੰਦਾ ਕਿ ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈ ਵੀ ਜਦੋਂ ਘਰ ਵਿੱਚ ਖਾਣਾ ਬਣਦਾ ਨਾ, ਕੋਈ ਵੀ ਖਾਣਾ ਤਿਆਰ ਹੁੰਦਾ, ਰੋਟੀ ਪਾਣੀ ਕੋਈ ਵੀ ਚੀਜ਼ ਤਿਆਰ ਹੁੰਦੀ ਆ, ਅਤੇ ਉਹ ਜੇ ਜਨਾਨੀਆਂ ਖੁਸ਼ ਹੋ ਕੇ ਬਣਾਉਂਦੀਆਂ, ਖੁਸ਼ ਹੋ ਕੇ ਬਣਾਉਂਦੀਆਂ, ਖੁਸ਼ੀ ਖੁਸ਼ੀ ਬਣਾਉਂਦੀਆਂ, ਹੱਸਦੀਆਂ ਹੱਸਦੀਆਂ ਬਣਾਉਂਦੀਆਂ, ਰੱਬ ਦਾ ਨਾਂ ਲੈ ਕੇ ਬਣਾਉਂਦੀਆਂ, ਤਾਂ ਉਹ ਚੀਜ਼ ਜਿਹੜੀ ਆ ਬਹੁਤ ਹੀ ਵਧੀਆ ਬਣਦੀ ਆ। ਚਾਹੇ ਉਹਦੇ 'ਚ ਮਿਰਚ ਮਸਾਲਾ ਕੋਈ ਬਹੁਤਾ ਹੋਵੇ ਨਾ ਹੋਵੇ, ਚੀਜ਼ ਬਹੁਤ ਵਧੀਆ ਬਣਦੀ। ਅਤੇ ਜੇ ਜਨਾਨੀ ਨੂੰ ਤੁਸੀਂ ਕੋਈ ਚੀਜ਼ ਬਣਾਉਣ ਨੂੰ ਕਿਹਾ ਅਤੇ ਉਹਨੇ ਸੜੀ ਭੁੱਜੀ ਸੜਦੀ ਭੁੱਜਣੀ ਚੀਜ਼ ਬਣਾਉਣੀ ਆ, ਅਤੇ ਉਹ ਚੀਜ਼ ਨਹੀਂ ਵਧੀਆ ਬਣਨੀ। ਇਹ ਗੱਲ ਲਿਖ ਲਓ ਪੱਥਰ 'ਤੇ ਲਕੀਰ ਆ। ਚਾਹੇ ਤੁਸੀਂ ਦੇਸੀ ਘਿਓ ਦੇ ਵਿੱਚ ਵੀ ਚੀਜ਼ਾਂ ਬਣਾ ਲਓ ਨਾ, ਸਬਜ਼ੀਆਂ ਭਾਜੀਆਂ ਕੋਈ ਵੀ ਚੀਜ਼, ਤਾਂ ਵੀ ਉਹ ਸਵਾਦ ਨਹੀਂ ਬਣਨੀ। ਕਿਉਂਕਿ ਜਿਹੜੀ ਸਾਧੂ ਸੰਤ ਦੱਸਦੇ ਵੀ ਜਿਹੜੀ ਐਨਰਜੀ ਹੁੰਦੀ ਨਾ ਆਪਣੀ, ਜਦੋਂ ਚੀਜ਼ ਬਣਾਈ ਜਾਂਦੀ ਤਾਂ ਉਹਦੇ ਵਿੱਚ ਉਹ ਘੁਲ ਜਾਂਦੀ ਆ। ਨੈਗ ਨੈਗੇਟਿਵਿਟੀ ਜਾਂ ਕਹਿ ਲਈਏ ਨੈਗੇਟਿਵਿਟੀ ਘੁਲਦੀ ਆ। ਅਤੇ ਜੇ ਤਾਂ ਖੁਸ਼ ਹੋ ਕੇ ਖੁਸ਼ੀ ਖੁਸ਼ੀ ਕੋਈ ਚੀਜ਼ ਬਣਾਈ ਜਾਵੇ ਤਾਂ ਉਹ ਚੀਜ਼ ਬਹੁਤ ਵਧੀਆ ਬਣਦੀ ਹੈ, ਅਤੇ ਜੇ ਖੁਸ਼ ਹੋ ਕੇ ਨਾ ਬਣਾਈ ਜਾਵੇ ਤਾਂ ਉਹ ਚੀਜ਼ ਕਦੇ ਵੀ ਸਵਾਦ ਨਹੀਂ ਬਣਦੀ। ਇਹ ਕਰਕੇ ਮੈਂ ਦੱਸਣਾ ਚਾਹੁੰਦਾ ਵਾਂ ਆਪਣੀਆਂ ਬੀਬੀਆਂ ਨੂੰ, ਭੈਣਾਂ ਨੂੰ ਵੀ ਜਦੋਂ ਵੀ ਤੁਹਾਡੇ ਘਰ ਦੇ ਤੁਹਾਨੂੰ ਕੋਈ ਚੀਜ਼ ਬਣਾਉਣ ਨੂੰ ਕਹਿੰਦੇ ਆ ਤਾਂ ਉਦੋਂ ਖੁਸ਼ੀ ਖੁਸ਼ੀ ਚੀਜ਼ ਬਣਾਇਆ ਕਰੋ। ਜੇ ਤੁਹਾਡਾ ਚੀਜ਼ ਬਣਾਉਣ ਨੂੰ ਮਨ ਨਹੀਂ ਤਾਂ ਬੇਸ਼ੱਕ ਜਵਾਬ ਦੇ ਦਿਓ ਵੀ ਹਾਲੀ ਟਾਈਮ ਨਹੀਂ ਹੈਗਾ ਜਾਂ ਅੱਜ ਨਹੀਂ ਬਣਾਉਣੀ, ਕੱਲ੍ਹ ਬਣਾਉਣੀ ਆ, ਅਤੇ ਉਹ ਬੇਸ਼ੱਕ ਨਾ ਬਣਾਓ। ਅਗਲੇ ਦਿਨ, ਕੱਲ੍ਹ ਨੂੰ, ਜਦੋਂ ਵੀ ਤੁਹਾਡਾ ਜੀਅ ਕਰਦਾ ਬਣਾਓ, ਪਰ ਬੱਧੋ ਰਿੱਧੀ ਨਾ, ਬੱਧੋ ਰਿੱਧੀ ਨਾਲ ਜਿੱਦਾਂ ਕਹਿ ਦਿੰਦੇ ਨਾ, ਜ਼ਬਰਦਸਤੀ ਕੋਈ ਚੀਜ਼ ਕੰਮ ਨਾ ਕਰੋ। ਜਦੋਂ ਜ਼ਬਰਦਸਤੀ ਕੰਮ ਆਪਾਂ ਕਰਦੇ ਹਾਂ ਜਾਂ ਕਰਾਉਂਦੇ ਹਾਂ ਤਾਂ ਉਹਦੇ ਵਿੱਚ ਕੋਈ ਫਾਇਦਾ ਨਹੀਂ ਹੁੰਦਾ, ਬਰਕਤ ਨਹੀਂ ਹੁੰਦੀ। ਇਹ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਆਪਣੀਆਂ ਭੈਣਾਂ ਨੂੰ ਕਿ ਜਿਹੜੀ ਵੀ ਚੀਜ਼ ਬਣਾਉਣੀ ਉਹ ਖੁਸ਼ੀ ਖੁਸ਼ੀ ਬਣਾਓ, ਵਾਹਿਗੁਰੂ ਦਾ ਜਾਪ ਕਰਕੇ ਬਣਾਓ। ਇੱਕ ਬੀਬੀ ਆਉਂਦੀ ਆ ਮੋਬਾਇਲ 'ਤੇ, ਟੀ ਵੀ 'ਤੇ ਵੀ ਆਉਂਦੀ ਬੜੀ, ਬਹੁਤ ਚਿਰ ਦਾ ਉਹਨੂੰ ਵੇਖਦੇ ਹਾਂ।
ਉਹ ਦੱਸਦੀ ਹੁੰਦੀ ਵੀ ਜਿਹੜੀਆਂ ਬੀਬੀਆਂ ਭੈਣਾਂ ਜਦੋਂ ਦਾਲ ਬਣਾਉਂਦੀਆਂ ਨਾ, ਤੇ ਵਾਹਿਗੁਰੂ ਦਾ ਜਾਪ ਜਦੋਂ ਕਰਦੀਆਂ ਵਾ ਅਤੇ ਕੜਛੀ ਵਿੱਚ ਘੁਮਾਉਂਦੀਆਂ ਵਾ ਦਾਲ ਸਬਜ਼ੀ, ਅਤੇ ਉੱਧਰੋਂ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ, ਉਹ ਦਾਲ ਸਬਜ਼ੀ ਘੁਮਾਉਂਦੀਆਂ ਅਤੇ ਨਾਲ ਦੀ ਨਾਲ ਵਾਹਿਗੁਰੂ ਦਾ ਜਿਹੜਾ ਜਾਪ ਆ ਉਹ ਤੁਹਾਡੀ ਦਾਲ ਸਬਜ਼ੀ ਦੇ ਵਿੱਚ ਘੁਲੀ ਜਾਂਦਾ। ਜੇ ਆਟਾ ਗੁੰਨ੍ਹਦੀਆਂ ਵਾ ਬੀਬੀਆਂ ਭੈਣਾਂ ਤਾਂ ਉਹ ਵਾਹਿਗੁਰੂ ਦਾ ਜਾਪ ਕਰਦੀਆਂ ਅਤੇ ਵਿੱਚੇ ਵਿੱਚ ਜਦੋਂ ਹੱਥਾਂ ਨਾਲ ਆਟਾ ਗੁੰਨ੍ਹਦੀਆਂ ਨਾ, ਵਿੱਚੇ ਵਿੱਚ ਹੀ ਵਾਹਿਗੁਰੂ ਦਾ ਜਾਪ ਜਿਹੜਾ ਉਹ ਆਟੇ ਦੇ ਵਿੱਚ ਘੁਲਦਾ ਜਾਂਦਾ। ਅਤੇ ਮੈਂ ਬੇਨਤੀ ਕਰਦਾ ਬੀਬੀਆਂ ਨੂੰ, ਭੈਣਾਂ ਨੂੰ ਵੀ ਜਦੋਂ ਵੀ ਕੋਈ ਵੀ ਘਰ ਦੇ ਵਿੱਚ ਚੀਜ਼ ਬਣਾਉਣੀ ਆ ਤਾਂ ਵਾਹਿਗੁਰੂ ਦੇ ਜਾਪ ਨਾਲ ਬਣਾਈ ਜਾ ਬਣਾਈ ਜਾਵੇ ਅਤੇ ਖੁਸ਼ੀ ਖੁਸ਼ੀ ਬਣਾਈ ਜਾਵੇ। ਕਿਉਂਕਿ ਜਦੋਂ ਅਸੀਂ ਕੋਈ ਚੀਜ਼ ਘਰ ਕਹਿੰਦੇ ਹਾਂ ਬਣਾਉਣ ਨੂੰ, ਉਹ ਜਨਾਨੀ ਸੜੀ ਭੁੱਜੀ ਬਣਾਉਂਦੀ ਹੈ ਨਾ, ਮੱਥੇ 'ਤੇ ਵੀਹ ਤਿਉੜੀਆਂ ਪਾਈਆਂ ਹੁੰਦੀਆਂ ਅਤੇ ਸੜੀ ਭੁੱਜਦੀ ਜੇ ਬਣਾ ਬਣਾ ਤੀ ਅਤੇ ਮੁੜ ਕੇ ਲਿਆ ਕੇ ਪੁਹਾਂ ਕੇ ਮਾਰਨੀ, ਜਿੱਦਾਂ ਮਤਲਬ ਮੈਂ ਕੀ ਕਹਾਂ। ਅਤੇ ਉਹ ਚੀਜ਼ਾਂ ਦਾ ਨਾ ਕੋਈ ਬਣਾਉਣ ਦਾ ਫਾਇਦਾ ਅਤੇ ਨਾ ਖਾਣ ਦਾ, ਅਤੇ ਨਾ ਉਹ ਇਨਸਾਨ ਜਿਹੜਾ ਖਾਊਗਾ ਉਹਦੇ 'ਤੇ ਉਹਨੇ ਅਸਰ ਹੀ ਕਰਨਾ। ਜਿੱਦਾਂ ਪਹਿਲਾਂ ਦੱਸਿਆ, ਭਾਵੇਂ ਦੇਸੀ ਚੀਜ਼ ਘਿਓ ਚੀਜ਼ਾਂ ਬਣਾ ਲਓ, ਉਹਨਾਂ ਕੋਈ ਅਸਰ ਨਹੀਂ ਕਰਨਾ ਹੁੰਦਾ। ਇਹ ਕਰਕੇ ਜਦੋਂ ਵੀ ਘਰ ਦੇ ਵਿੱਚ ਕੋਈ ਤੁਸੀਂ ਚੀਜ਼ ਬਣਾਉਂਦੇ ਜੇ, ਪ੍ਰਸ਼ਾਦਾ ਤਿਆਰ ਕਰਦੇ ਜੇ, ਵਾਹਿਗੁਰੂ ਦਾ ਜਾਪ ਕਰਦੇ ਆ ਕਰਿਆ ਕਰੋ ਅਤੇ ਖੁਸ਼ੀ ਖੁਸ਼ੀ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।